ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਅਜਿਹੇ ਕਿਲ੍ਹੇ ਦੇ ਬਾਰੇ ਜੋ ਕਿ ਆਪਣੇ ਭਾਰਤ ਦਾ ਸਭ ਤੋਂ ਭਿਆਨਕ ਕਿਲ੍ਹਾ ਮੰਨਿਆ ਜਾਂਦਾ ਹੈ, ਜੋ ਕਿ ਬਹੁਤ ਹੀ ਰਹੱਸਮਈ, ਗੁੰਝਲਦਾਰ ਕਹਾਣੀਆਂ ਨਾਲ ਲੈਸ ਹੈ। ਇਹ ਕਿਲ੍ਹਾ ਰਾਜਸਥਾਨ ਵਿੱਚ ਸਥਿਤ, ਜਿਸ ਦਾ ਨਾਂ ਹੈ ਭਾਨਗੜ੍ਹ ਕਿਲ੍ਹਾ। ਭਾਨਗੜ੍ਹ ਕਿਲ੍ਹਾ ਮੰਨਿਆ ਜਾਂਦਾ ਹੈ ਕਿ ਸਭ ਤੋਂ ਭੂਤੀਆ ਕਿਲ੍ਹਾ ਹੈ, ਜਿੱਥੇ ਰਾਤ ਨੂੰ ਜਾਣ ਦੀ ਪੱਕੇ ਤੌਰ 'ਤੇ ਮਨਾਹੀ ਹੈ। ਸਰਕਾਰ ਨੇ ਬਕਾਇਦਾ ਉੱਥੇ ਬੋਰਡ ਵੀ ਲਗਾਏ ਹੋਏ ਹਨ ਕਿ ਕੋਈ ਵੀ ਆਦਮੀ ਰਾਤ ਨੂੰ ਇਸ ਕਿਲ੍ਹੇ ਦੇ ਅੰਦਰ ਨਾ ਜਾਵੇ। ਇਹ ਕਿਲ੍ਹੇ ਦੀ ਸ਼ੁਰੂਆਤ ਹੁੰਦੀ ਹੈ ਜੀ ਲਗਭਗ 16ਵੀਂ ਸਦੀ ਦੇ ਵਿੱਚ। ਇੱਕ ਰਾਜਾ ਸੀ ਮਾਧੋ ਸਿੰਘ, ਜਿਸ ਨੇ ਇਹ ਕਿਲ੍ਹਾ ਬਣਵਾਇਆ ਸੀ। ਇਹ ਮਾਧੋ ਸਿੰਘ ਉਹੀ ਮਾਧੋ ਸਿੰਘ ਸੀ ਜੋ ਕਿ ਇੱਕ ਬਹੁਤ ਹੀ ਮਸ਼ਹੂਰ ਜਰਨੈਲ ਮਾਨ ਸਿੰਘ ਦਾ ਭਰਾ ਸੀ, ਜੋ ਕਿ ਮਾਨ ਸਿੰਘ ਇੱਕ ਬਹੁਤ ਤਕੜਾ ਫੌਜ ਦਾ ਜਰਨੈਲ ਸੀ, ਜੋ ਕਿ ਅਕਬਰ ਦੀ ਫੌਜ ਵਿੱਚ ਕੰਮ ਕਰਦਾ ਸੀ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਇਹ ਜੋ ਮਾਧੋ ਸਿੰਘ ਹੁੰਦਾ ਹੈ, ਇਹ ਜੀ ਆਪਣਾ ਕਿਲ੍ਹਾ ਬਣਵਾਉਣਾ ਸ਼ੁਰੂ ਕਰ ਦਿੰਦਾ ਹੈ। ਕਿਲ੍ਹਾ ਬਣਵਾ ਦਿੰਦਾ, ਬਹੁਤ ਤਕੜਾ ਸ਼ਾਨਦਾਰ ਕਿਲ੍ਹਾ ਇਹ ਬਣਵਾ ਦਿੰਦਾ ਹੈ। ਅਤੇ ਇਸ ਦੀ ਇੱਕ ਭੈਣ ਹੁੰਦੀ ਹੈ ਜੋ ਕਿ ਉੱਥੋਂ ਦੀ ਰਾਜਕੁਮਾਰੀ ਹੁੰਦੀ ਹੈ, ਜੋ ਕਿ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਉੱਥੋਂ ਦੇ ਆਸ-ਪਾਸ ਦੇ ਰਾਜੇ ਚਾਹੁੰਦੇ ਸੀ ਕਿ ਉਸ ਨਾਲ ਉਸਦਾ ਵਿਆਹ ਹੋ ਜਾਵੇ। ਅਤੇ ਉੱਥੇ ਇੱਕ ਤਾਂਤਰਿਕ ਬਾਬਾ ਰਹਿੰਦਾ ਸੀਗਾ ਜੋ ਕਿ ਕਾਲਾ ਜਾਦੂ ਜਾਣਦਾ ਸੀ। ਉਸ ਦੀ ਬਹੁਤ ਇੱਛਾ ਹੋਈ ਕਿ ਯਾਰ ਮੈਂ ਇਹਨਾਂ ਵਿਆਹ ਕਰਵਾਉਣਾ ਹੈ। ਇੱਕ ਦਿਨ ਕੀ ਹੁੰਦਾ ਹੈ ਕਿ ਉਹ ਜਿਹੜੀ ਰਾਜਕੁਮਾਰੀ ਹੁੰਦੀ ਹੈ ਬਾਜ਼ਾਰ 'ਚ ਜਾਂਦੀ ਹੈ ਕੁਝ ਸਮਾਨ ਖਰੀਦਣ ਲਈ, ਅਤੇ ਉੱਥੇ ਉਹ ਜਿਹੜਾ ਇਹ ਜਾਦੂ ਕਰਨ ਵਾਲਾ ਬਾਬਾ ਹੁੰਦਾ, ਤਾਂਤਰਿਕ ਬਾਬਾ, ਉਹ ਉੱਥੇ ਬੈਠਾ ਹੁੰਦਾ ਦੁਕਾਨ ਲਗਾ ਕੇ। ਦੁਕਾਨ ਕਾਹਦੀ ਲਗਾਉਂਦਾ? ਜੇ ਆਪਾਂ ਇਤਰ ਹੁੰਦੇ ਆ, ਸੈਂਟ ਹੁੰਦੇ, ਇਤਰ ਹੁੰਦੇ ਆ ਖੁਸ਼ਬੂ ਵਾਲੇ, ਤਾਂ ਉਹਦੀ ਉਹ ਦੁਕਾਨ ਲਗਾ ਕੇ ਉੱਥੇ ਬੈਠਾ ਹੁੰਦਾ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਇਹ ਰਾਜਕੁਮਾਰੀ ਉਸ ਤੋਂ ਇੱਕ ਇਤਰ ਖਰੀਦ ਲੈਂਦੀ ਆ, ਪਰ ਉਹਨੂੰ ਸ਼ੱਕ ਹੋ ਜਾਂਦਾ ਕਿ ਇਸ ਇਤਰ ਵਿੱਚ ਕੁਛ ਨਾ ਕੁਛ ਗਲਤ ਆ। ਤਾਂ ਉਹ ਕੀ ਕਰਦੀ ਆ, ਉਹ ਇਤਰ ਹੁੰਦੀ ਆ ਜਾਂ ਇਤਰ ਹੁੰਦਾ ਉਹ, ਤਾਂ ਉਹਨੂੰ ਥੱਲੇ ਇੱਕ ਪੱਥਰ ਦੇ ਉੱਪਰ ਮਾਰ ਦਿੰਦੀ ਆ। ਪੱਥਰ ਕਾਫੀ ਵੱਡਾ ਹੁੰਦਾ ਉਸ ਵਿੱਚ ਪਤਾ ਨਹੀਂ ਕਿਸ ਤਰੀਕੇ ਉੱਥੋਂ ਜਾਦੂ ਕੀਤਾ ਸੀ। ਜਦੋਂ ਉਹ ਰਾਜਕੁਮਾਰੀ ਪੱਥਰ ਉੱਪਰ ਉਹ ਸੈਂਟ ਨੂੰ ਮਾਰਦੀ, ਇਤਰ ਨੂੰ ਮਾਰਦੀ ਹੈ, ਤਾਂ ਪੱਥਰ ਤੁਰਨ ਲੱਗ ਜਾਂਦਾ ਜਾਂ ਕਿ ਇਹਦੇ ਘੁੰਮਣ ਲੱਗ ਜਾਂਦਾ। ਤਾਂ ਉਹ ਇੰਨੇ ਕਾਫੀ ਵੱਡਾ ਪੱਥਰ ਸੀ, ਜਿਸ ਨਾਲ ਕਿ ਉਹ ਪੱਥਰ ਘੁੰਮਦਾ ਘੁੰਮਦਾ ਉਸੇ ਤਾਂਤਰਿਕ ਬਾਬਾ ਦੇ ਉੱਪਰ ਚੜ੍ਹ ਜਾਂਦਾ ਜਿਸ ਨੇ ਇਸ ਸੈਂਟ 'ਤੇ ਜਾਦੂ ਕੀਤਾ ਸੀ। ਤਾਂ ਉਹ ਬਾਬੇ ਦੀ ਜੋ ਇੱਕ ਕਾਲਾ ਜਾਦੂ ਜਾਣਦਾ ਸੀ, ਉਸਦੀ ਕੀ ਹੈ ਮੌਤ ਹੋ ਜਾਂਦੀ ਹੈ। ਪਰ ਮਰਦਾ ਮਰਦਾ ਉਹ ਸ਼ਰਾਪ ਦੇ ਜਾਂਦਾ ਕਿ ਤੂੰ ਅਤੇ ਤੇਰਾ ਕਿਲ੍ਹਾ ਅਤੇ ਤੇਰਾ ਰਾਜਾ ਕਦੇ ਵੀ ਸੁਖੀ ਨਹੀਂ ਵਸੂਗਾ ਅਤੇ ਬਰਬਾਦ ਹੋ ਜਾਊਗਾ। ਉਸਨੇ ਯਾਨੀ ਕਿ ਸ਼ਰਾਪ ਦਿੱਤਾ ਸੀ ਮਰਨ ਤੋਂ ਪਹਿਲਾਂ, ਮਰਦੇ ਮਰਦਿਆਂ ਉਹ ਤਾਂਤਰਿਕ ਬਾਬੇ ਨੇ ਸ਼ਰਾਪ ਦਿੱਤਾ।
ਉਸ ਤੋਂ ਬਾਅਦ ਕੀ ਹੁੰਦਾ ਕਿ ਉਸ ਰਾਜ ਵਿੱਚ ਹੌਲੀ ਹੌਲੀ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਇੱਕ ਬਹੁਤ ਤਕੜਾ ਹਮਲਾ ਹੁੰਦਾ, ਜਿਸ ਦੇ ਵਿੱਚ ਉਹ ਰਾਜਕੁਮਾਰੀ ਵੀ ਮਰ ਜਾਂਦੀ ਹੈ। ਰਾਜਕੁਮਾਰੀ ਮਰਨ ਤੋਂ ਬਾਅਦ ਉਹ ਰਾਜਕੁਮਾਰੀ ਦੀ ਜੀ ਆਤਮਾ ਉਹ ਵੀ ਉਸ ਕਿਲ੍ਹੇ ਦੇ ਵਿੱਚ ਭਟਕਣ ਲੱਗ ਜਾਂਦੀ ਆ ਅਤੇ ਹੌਲੀ ਹੌਲੀ ਕਿਲ੍ਹਾ ਪੂਰੀ ਤਰ੍ਹਾਂ ਹੀ ਬਰਬਾਦ ਹੋ ਜਾਂਦਾ। ਅਤੇ ਇਸ ਨਾਲ ਇੱਕ ਹੋਰ ਵੀ ਘਟਨਾ ਜੋੜੀ ਜਾਂਦੀ ਹੈ ਕਿ ਇੱਕ ਸਾਧੂ ਸੀ, ਉਸਨੇ ਆਪਣੀ ਕੁਟੀਆ ਬਣਾਈ ਸੀ ਅਤੇ ਉਹ ਕਹਿੰਦਾ ਵੀ ਮੇਰੀ ਕੁਟੀਆ ਦੇ ਉੱਪਰ ਤੁਹਾਡੇ ਰਾਜੇ ਦੀ ਜਿਹੜੀ ਬਿਲਡਿੰਗ ਹੁੰਦੀ ਹੈ ਰਾਜ ਘਰਾਣੇ ਦੀ, ਉਹਦੀ ਛਾਂ ਨਹੀਂ ਪੈਣੀ ਚਾਹੀਦੀ। ਪਰ ਉਸ ਤੋਂ ਬਾਅਦ ਇੱਕ ਇਹਨਾਂ ਦਾ ਅੱਗੇ ਇੱਕ ਹੋਰ ਵੰਸ਼ ਆਉਂਦਾ ਜੋ ਕਿ ਦੁਬਾਰਾ ਫਿਰ ਕਿਲ੍ਹਾ ਬਣਾਉਣ ਦੀ ਕੋਸ਼ਿਸ਼ ਕਰਦਾ, ਬਹੁਤ ਆਲੀਸ਼ਾਨ ਕਿਲ੍ਹਾ ਬਣਾਉਂਦਾ ਉਹ। ਪਰ ਜਦੋਂ ਉਸਦੀ ਛਾਂ ਉਸ ਰਾਜੇ ਦੇ, ਸੋਰੀ, ਜੋ ਉੱਥੇ ਭਿਖਾਰੀ ਰਹਿੰਦਾ ਸੀ ਉਹਦੀ ਕੁਟੀਆ ਉੱਪਰ ਪੈਂਦੀ ਆ, ਤਾਂ ਉਹ ਫਿਰ ਉਸਨੂੰ ਸ਼ਰਾਪ ਦੇ ਦਿੰਦਾ ਕਿ ਜਾ, ਤੇਰਾ ਰਾਜ ਅੱਜ ਤੋਂ ਬਾਅਦ ਬਚਦਾ ਨਹੀਂ। ਤਾਂ ਫਿਰ ਦੁਬਾਰਾ ਉਹ ਉਸਦਾ ਰਾਜ ਪੂਰਾ ਦਾ ਪੂਰਾ ਜੋ ਰਾਜ ਹੁੰਦਾ, ਰਾਜ ਪੂਰਾ ਦਾ ਪੂਰਾ ਤਬਾਹ ਹੋ ਜਾਂਦਾ ਹੈ। ਉਸ ਤੋਂ ਬਾਅਦ ਇਸ ਰਾਜ ਵਿੱਚ ਕੋਈ ਵੀ ਜਾਣ ਦੀ, ਕਿਲ੍ਹੇ ਵਿੱਚ ਜਾਣ ਦੀ ਕੋਈ ਵੀ ਹਿੰਮਤ ਨਹੀਂ ਰੱਖਦਾ, ਕਿਉਂਕਿ ਰਾਤ ਦੇ ਸਮੇਂ ਉੱਥੇ ਕਹਿੰਦੇ ਸੀ ਵੱਖ ਵੱਖ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਕਿਸੇ ਲੇਡੀ ਦੀਆਂ ਤੁਰਨ ਦੀ ਆਵਾਜ਼ ਸੁਣਾਈ ਦਿੰਦੀ ਹੈ, ਚੀਕਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਅਤੇ ਬਕਾਇਦਾ ਸਰਕਾਰ ਨੇ ਉੱਥੇ ਲਿਖ ਕੇ ਵੀ ਰੱਖਿਆ ਹੈ ਕੋਈ ਵੀ ਬੰਦਾ ਰਾਤ ਦੇ ਸਮੇਂ ਇਸ ਕਿਲ੍ਹੇ ਦੇ ਵਿੱਚ ਐਂਟਰ ਨਾ ਹੋਵੇ। ਅਤੇ ਇਹ ਜੋ ਕਿਲ੍ਹਾ ਹੈ ਹੁਣ ਵੀ ਪੂਰੀ ਤਰ੍ਹਾਂ ਵੈਸੇ ਖੁੱਲ੍ਹਾ ਰਹਿੰਦਾ ਹੈ ਅਤੇ ਹੁਣ ਤਾਂ ਪੂਰਾ ਖੰਡਰ ਤਰ੍ਹਾਂ ਬਣ ਚੁੱਕਿਆ ਹੈ, ਪਰ ਫਿਰ ਵੀ ਇਸ ਵਿੱਚ ਬਹੁਤ ਸਾਰੇ ਲੋਕ ਜਾਂਦੇ ਹਨ ਦਿਨ ਦੇ ਸਮੇਂ। ਅੱਧ ਰਾਤ ਦੇ ਸਮੇਂ ਜਾਣ ਦੀ ਕਿਸੇ ਦੀ ਵਿੱਚ ਦਿਲ ਦੇ ਵਿੱਚ ਹਿੰਮਤ ਨਹੀਂ ਪੈਂਦੀ। ਜੋ ਲੋਕ ਰਾਤ ਦੇ ਸਮੇਂ ਗਏ ਉਹ ਆਮ ਤੌਰ 'ਤੇ ਮਾਨਸਿਕ ਬਿਮਾਰ ਹੋ ਜਾਂਦੇ ਹਨ ਜਾਂ ਫਿਰ ਬਾਅਦ ਵਿੱਚ ਮਰ ਵੀ ਜਾਂਦੇ ਹਨ। ਇਸ ਲਈ ਬਹੁਤ ਜ਼ਿਆਦਾ ਰਹੱਸਮਈ ਕਿਲ੍ਹਾ ਹੈ ਜੋ ਕਿ ਅੱਜ ਵੀ ਇਤਿਹਾਸ ਦੇ ਵਿੱਚ ਬਹੁਤ ਮਸ਼ਹੂਰ ਹੈ ਅਤੇ ਸਰਕਾਰ ਨੇ ਬਕਾਇਦਾ ਉੱਥੇ ਬੈਨ ਲਗਾ ਰੱਖਿਆ ਕਿ ਕੋਈ ਬੰਦਾ ਰਾਤ ਨੂੰ ਇੱਥੇ ਨਾ ਜਾਵੇ। ਤਾਂ ਇਹ ਸੀ ਕਹਾਣੀ ਭਾਨਗੜ੍ਹ ਕਿਲ੍ਹੇ ਦੀ ਅਤੇ ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਮੈਂ ਇਸ ਤਰੀਕੇ ਦੇ ਹੋਰ ਹੀ ਵੀਡੀਓ ਲੈ ਕੇ ਆਉਂਦਾ ਰਹਾਂਗਾ, ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਜੀ। ਧੰਨਵਾਦ।